ਸਤਿ ਸ੍ਰੀ ਅਕਾਲ ਦੋਸਤੋ ਜੀ, ਸਵਾਗਤ ਹੈ ਤੁਹਾਡਾ Harveer Tralley Vlogs ਤੇ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਮੋਟਰਸਾਈਕਲ ਵਾਲੀ ਟਰਾਲੀ ਦਿਖਾਵਾਂਗੇ। ਦੇਖੋ ਜੀ, 6 ਬਾਈ 4 ਦੀ ਟਰਾਲੀ ਆ, 6 ਫੁੱਟ ਲੰਬਾਈ ਅਤੇ 4 ਫੁੱਟ ਚੜਾਈ, ਇਹ 1.5 ਉਚਾਈ ਆ। ਸਾਰੀ ਵਧੀਆ ਚਾਦਰ ਲੱਗੀ ਹੋਈ ਆ, ਕੋਈ ਚੈੱਕ ਕਰ ਸਕਦੇ ਹੋ। ਐਡਰੈਸ ਲਵੋ ਜੀ, ਦੇਖ ਸਕਦੇ ਹੋ ਜੀ, ਡਾਲਾ ਵੀ ਖੁੱਲਦਾ। ਪੂਰੀ ਵਧੀਆ ਟਰਾਲੀ, ਸਾਫ ਆ ਪੂਰੀ, ਚੈੱਕ ਕਰ ਸਕਦੇ ਹੋ। ਅਤੇ 7-8 ਕੁਇੰਟਲ ਤੱਕ ਵਜ਼ਨ ਆਰਾਮ ਦੇ ਨਾਲ ਚੱਕੂਗੀ। ਆਪ ਜੀ ਦਾਣੇ ਦੂਣੇ ਵੀ ਪਾ ਸਕਦੇ ਹੋ। ਉਮੀਦ ਕਰਦਾ ਕਿ ਤੁਹਾਨੂੰ ਟਰਾਲੀ ਵਧੀਆ ਲੱਗੀ ਹੋਊਗੀ। ਟਰਾਲੀ ਵਧੀਆ ਲੱਗੀ ਹੋਵੇ ਤਾਂ ਬਣਾਉਣ ਲਈ ਸੰਪਰਕ ਕਰੋ 9464471683, ਪਿੰਡ ਜਾਲਮਪੁਰ, ਨੇੜੇ ਖੰਨਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ।